ਦੋਸਤੋ, ਆਯੁਰਵੇਦ ਦੇ ਵਿੱਚ ਇੱਕ ਲੱਕੜ ਹੈ। ਇਹ ਲੱਕੜ ਹੈਗੀ ਬਹੁਤ ਗੁਣਕਾਰੀ ਹੈ, ਤੁਹਾਡੀ ਛਾਤੀ ਪਾੜ ਸਕਦੀ ਹੈ। ਇਹਦਾ ਅਰਥ ਇਹ ਨਹੀਂ ਵੀ ਛਾਤੀ ਸੱਚੀ ਓ ਪਾੜ ਦੇਵੇਗੀ। ਇਹਦਾ ਅਰਥ ਇਹ ਹੈ ਕਿ ਸਰਦੀ ਦੇ ਮੌਸਮ ਦੇ ਦੌਰਾਨ ਅਕਸਰ ਕਈ ਲੋਕਾਂ ਦੇ ਜਾਂ ਬੱਚਿਆਂ ਦੇ ਨੂੰ ਸ਼ੁਰੂ ਹੋ ਜਾਂਦੀ ਹੈ ਬਲਗਮ ਵਾਲੀ ਖਾਂਸੀ। ਜਦੋਂ ਖੰਘਦੇ ਹਨ ਤਾਂ ਬਲਗਮ ਆਉਂਦੀ ਹੈ, ਉਹਨਾਂ ਦੇ ਛਾਤੀ ਦੇ ਵਿੱਚ ਰੇਸ਼ਾ ਗਿਰਦਾ, ਬਲਗਮ ਗਿਰਦੀ ਹੈ, ਖੰਘ ਦਵਾਈਆਂ ਲਈ ਜਾਂਦੇ ਨੇ ਪਰ ਇਹ ਵਧੀਆ ਰਾਹਤ ਉਹਨਾਂ ਨੂੰ ਨਹੀਂ ਮਿਲਦੀ, ਰਿਜ਼ਲਟ ਨਹੀਂ ਮਿਲਦਾ। ਤਾਂ ਆਯੁਰਵੇਦ ਦੇ ਵਿੱਚ ਇੱਕ ਲੱਕੜ ਹੈ, ਇਹ ਲੱਕੜ ਨੂੰ ਤੁਸੀਂ ਕੁੱਟ ਕੇ ਪੰਜਾਹ ਗ੍ਰਾਮ ਲੱਕੜ ਲੈ ਕੇ ਕੁੱਟ ਕੇ ਕੱਚ ਦਰੜ ਕਰਕੇ ਕਾਪੜ ਛਾਣ ਕਰਕੇ ਚੂਰਨ ਬਣਾ ਲੈਣਾ। ਦਸ ਇਹਦੇ ਵਿੱਚ ਛੋਟੀਆਂ ਕਾਲੀ ਮਿਰਚਾਂ ਕੁੱਟ ਕੇ ਮਿਕਸ ਕਰ ਲੈਣੀਆਂ ਨੇ। ਅੱਧਾ ਚਮਚ ਇਸ ਚੂਰਨ ਦਾ ਅੱਧਾ ਚਮਚ ਸ਼ਹਿਦ ਨਾਲ ਸਵੇਰੇ ਸ਼ਾਮ ਲੈ ਕੇ ਉੱਪਰ ਦੀ ਤੁਸੀਂ ਨੇ ਕੋਸਾ ਪਾਣੀ ਪੀਣਾ ਅਤੇ ਹਫ਼ਤੇ ਦੇ ਵਿੱਚ ਰਿਜ਼ਲਟ ਮਿਲ ਜਾਵੇਗਾ। ਅਤੇ ਇਸ ਤਰ੍ਹਾਂ ਦੀਆਂ ਹੋਰ ਹੈਲਥ ਨਾਲ ਰਿਲੇਟਡ ਜਿਹੜੀਆਂ ਵੀਡੀਓਜ਼ ਅਪਲੋਡ ਅਸੀਂ ਕਰਦੇ ਰਹਿੰਦੇ ਹਾਂ Gyani Rattan Singh Ayurvedic society ਦੇ ਚੈਨਲ 'ਤੇ, ਪਲੀਜ਼ ਸਬਸਕ੍ਰਾਈਬ ਕਰ ਦਿਓ। ਅਤੇ ਇਹ ਲੱਕੜ ਆਸਾਨੀ ਨਾਲ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਸਕਦੀ ਹੈ। ਇਸ ਲੱਕੜ ਦਾ ਨਾਂ ਹੈਗਾ ਮੁਲੱਠੀ। ਬਿਲਕੁਲ ਤੁਸੀਂ ਸਹੀ ਸੁਣਿਆ, ਮੁਲੱਠੀ ਅਤੇ ਕਾਲੀ ਮਿਰਚ। ਪੰਜਾਹ ਗ੍ਰਾਮ ਮੁਲੱਠੀ ਅਤੇ ਦਸ ਕਾਲੀਆਂ ਮਿਰਚਾਂ ਦਾ ਸੇਵਨ ਤੁਸੀਂ ਕੁੱਟ ਕੇ ਮਿਕਸ ਕਰਕੇ ਲਵੋ ਅਤੇ ਤੁਹਾਨੂੰ ਹੰਡਰਡ ਪਰਸੈਂਟ ਇਹ ਰਿਜ਼ਲਟ ਦੇਵੇਗੀ ਹਫ਼ਤੇ ਦੇ ਬਾਅਦ, ਜੇਕਰ ਤੁਸੀਂ ਇਹਨੂੰ ਲੈਂਦੇ ਹੋ। ਧੰਨਵਾਦ ਜੀ।